ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਾਥੀਓ, ਅੱਜ ਦਾ ਜਿਹੜਾ ਇਹ ਧਰਨਾ ਉਹ ਇਸ ਕਰਕੇ ਲਾਇਆ ਕਿਉਂਕਿ ਕੇਂਦਰ ਦੀ ਸਰਕਾਰ ਜਿਹੜੀਆਂ ਵਿਰੋਧੀ ਪਾਰਟੀਆਂ ਉਹਨਾਂ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ। ਜਿੱਥੇ ਵੀ ਵਿਰੋਧੀ ਪਾਰਟੀਆਂ ਦੀਆਂ ਸੂਬਾ ਸਰਕਾਰਾਂ, ਉਹਨਾਂ ਸਰਕਾਰਾਂ ਨੂੰ ਅਸਥਿਰ ਕਰਨ ਦੇ ਲਈ ਜਿਹੜਾ ਕੇਂਦਰੀ ਫੰਡ ਦੇ ਅੰਦਰ GST ਦੇ ਵਿੱਚ ਉਹਨਾਂ ਦਾ ਬਣਦਾ ਹਿੱਸਾ ਉਹ ਉਹਨਾਂ ਨੂੰ ਦਿੱਤਾ ਨਹੀਂ ਜਾਂਦਾ ਜਾਂ ਟਾਈਮ ਸਿਰ ਨਹੀਂ ਦਿੱਤਾ ਜਾਂਦਾ। ਦੂਸਰਾ, ਉੱਥੇ ਰਾਜਪਾਲਾਂ ਨੂੰ ਉਕਸਾ ਕੇ ਜਿਹੜੇ ਵੀ ਸੂਬਾ ਸਰਕਾਰਾਂ ਕੋਈ ਬਿੱਲ ਪਾਸ ਕਰਦੀਆਂ, ਉਹਨਾਂ ਬਿੱਲਾਂ ਦੇ ਉੱਤੇ, ਉਹਨਾਂ ਕਾਨੂੰਨਾਂ ਦੇ ਉੱਤੇ ਰਾਜਪਾਲ ਨੇ ਸਾਈਨ ਕਰਨੇ ਹੁੰਦੇ ਆ। ਉਹ ਰਾਜਪਾਲ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਲੰਬਾ ਲੰਬਾ ਸਮਾਂ ਉਹਨਾਂ ਨੂੰ ਲਟਕਾ ਕੇ ਰੱਖਦਾ ਜਾਂ ਸਾਈਨ ਕਰਨ ਤੋਂ ਇਨਕਾਰ ਕਰ ਦਿੰਦਾ। ਇਸੇ ਢੰਗ ਦੇ ਨਾਲ ਵਿਰੋਧੀ ਪਾਰਟੀਆਂ ਨੂੰ ਪਰੇਸ਼ਾਨ ਕਰਨ ਲਈ ਕੇਂਦਰੀ ਏਜੰਸੀਆਂ ਦੀ ਵਰਤੋਂ ਕੀਤੀ ਜਾ ਰਹੀ ਹੈ। ਕਿਸੇ ਦੇ ਮਗਰ ED ਲਾਤੀ ਜਾਂਦੀ ਹੈ, ਕਿਸੇ ਦੇ ਮਗਰ CBI ਲਾਤੀ ਜਾਂਦੀ ਹੈ, ਕਿਸੇ ਦੇ ਮਗਰ ਦੂਸਰੀਆਂ ਹੋਰ ਏਜੰਸੀਆਂ ਜਿਹੜੀਆਂ ਆਮਦਨ ਕਰ ਵਿਭਾਗ ਨੂੰ ਲਾਤਾ ਜਾਂਦਾ। ਅਸੀਂ ਇਸ ਹੱਕ 'ਚ ਨਹੀਂ ਕਿ ਜਿਨ੍ਹਾਂ ਨੇ ਚੋਰੀਆਂ ਕੀਤੀਆਂ ਉਹਨਾਂ ਤੋਂ ਪੁੱਛ ਪੜਤਾਲ ਨਾ ਕੀਤੀ ਜਾਵੇ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਤੋਂ ਪੁੱਛ ਪੜਤਾਲ ਹੋਵੇ, ਪਰ ਇਹ ਨਹੀਂ ਕਿ ਜਿਹੜਾ ਤਾਂ BJP 'ਚ ਸ਼ਾਮਲ ਹੋ ਗਿਆ ਉਹ ਦੁੱਧ ਧੋਤਾ, ਜਿਹੜਾ BJP 'ਚ ਸ਼ਾਮਲ ਨਹੀਂ ਹੋਇਆ ਉਹਦੇ ਮਗਰ ED ਵੀ ਤੁਰੀ ਫਿਰਦੀ ਹੈ, ਚਾਹੇ ਉਹਨੇ ਕੀਤਾ ਕੁਝ ਚਾਹੇ ਨਹੀਂ ਕੀਤਾ। ਉਹਦੇ ਮਗਰ CBI ਵੀ ਤੁਰੀ ਫਿਰਦੀ ਹੈ, ਉਹਦੇ ਮਗਰ ਆਮਦਨ ਕਰ ਵਿਭਾਗ ਵੀ ਤੁਰਿਆ ਫਿਰਦਾ। ਚਾਹੇ ਏਜੰਸੀਆਂ ਪੱਲਿਓਂ ਵੀ ਘਟ ਸਕਦੀਆਂ ਕਈ ਕੁਝ, ਕਈ ਵਾਰ ਇਦਾਂ ਦੇ ਘੁਟਾਲੇ ਵੀ ਨਿਕਲੇ ਆ, ਬੜਾ ਕੁਝ ਹੋਇਆ। ਵਿਰੋਧੀ ਪਾਰਟੀ ਨੂੰ ਕਰਨਾ ਤੇ ਉੱਥੇ ਸਾਰੇ ਹੀ ਹੱਥਕੰਡੇ ਉਹਨਾਂ ਨੇ ਵਰਤ ਦੇਣੇ ਆ। ਤੇ ਜੇ ਜਿਹੜਾ BJP 'ਚ ਸ਼ਾਮਲ ਹੋ ਗਿਆ ਉਹ ਸਾਰਾ ਦੁੱਧ ਧੋਤਾ, ਤੁਸੀਂ ਆਪਾਂ ਦੇਖਦੇ ਹੀ ਇੱਥੇ ਆ ਪੰਜਾਬ ਦੇ ਅੰਦਰ ਹੀ ਦੇਖਦੇ ਆ, ਜਿਹੜਾ ਜਾਖੜ ਆ ਉਹ ਕਾਂਗਰਸ ਵਿੱਚ ਰਿਹਾ, ਕੀ ਕਾਂਗਰਸੀਆਂ ਦੇ ਉੱਤੇ, ਮਤਲਬ ਜਿਹੜੇ ਤਾਂ ਬੀਜੇਪੀ 'ਚ ਨਹੀਂ ਸ਼ਾਮਲ ਹੋਏ, ਉਹਨਾਂ ਦੇ ਮਗਰ ਈਡੀ ਵੀ ਤੁਰੀ ਫਿਰਦੀ, ਉਹਨਾਂ ਦੇ ਮਗਰ ਵਿਜੀਲੈਂਸ ਵੀ ਤੁਰੀ ਫਿਰਦੀ ਹੈ ਤੇ ਉਹਨਾਂ ਦੇ ਮਗਰ ਜਿਹੜੇ ਆਮਦਨ ਕਰ ਸਾਰੀਆਂ ਏਜੰਸੀਆਂ ਉਹਨਾਂ ਦੇ ਪਿੱਛੇ ਪਿੱਛੇ ਭੱਜੀਆਂ ਫਿਰਦੀਆਂ। ਜਿਹੜਾ ਜਾਖੜ ਹੋ ਗਿਆ ਜਾਂ ਉਹਦੇ ਨਾਲ ਵੱਖਰੀ ਟੀਮ ਆ, ਅਮਰਿੰਦਰ ਸਿੰਘ ਹੋ ਗਿਆ, ਹੋਰ ਜਿੰਨੇ ਵੀ ਬੀਜੇਪੀ 'ਚ ਕਾਂਗਰਸੀ ਸ਼ਾਮਲ ਹੋ ਗਏ, ਉਹਨਾਂ ਨੂੰ ਕਿਸੇ ਨੇ ਉਹਨਾਂ ਦੇ ਮਗਰ ਉਹਨਾਂ ਨੂੰ ਅਜੇ ਤੱਕ ਉਂਗਲ ਨਹੀਂ ਲਾਈ, ਕਿਸੇ ਨੇ ਉਂਗਲ ਵੀ ਨਹੀਂ ਕੀਤੀ ਵੀ ਇਹਨਾਂ ਨੂੰ ਵੀ ਫੜਿਆ ਜਾਣਾ ਚਾਹੀਦਾ। ਉਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਇਹ ਮਤਲਬ ਜਿਹੜਾ ਵਿਤਕਰਾ ਕਰਕੇ ਕੀਤਾ ਜਾ ਰਿਹਾ, ਇਹ ਸਾਰਿਆਂ ਤੋਂ ਵੱਧ ਖਤਰਨਾਕ ਹੈ। ਇਹ ਇੱਕ ਤਾਨਾਸ਼ਾਹੀ ਵਾਲਾ ਜਿਹੜਾ ਰੁਝਾਨ ਹੈ। ਇੱਦਾਂ ਹੀ ਜਿਹੜੀ ਕੇਂਦਰ ਤੇ ਸੂਬਿਆਂ ਦੇ ਅਧਿਕਾਰ ਆ, ਕੁਝ ਅਧਿਕਾਰ ਕੇਂਦਰ ਕੋਲ ਆ ਸੰਵਿਧਾਨ ਨੇ ਦਿੱਤੇ ਹੋਏ, ਕੁਝ ਅਧਿਕਾਰ ਰਾਜਾਂ ਨੂੰ ਆ ਕਾਨੂੰਨ ਬਣਾਉਣ ਦੇ ਦਿੱਤੇ ਹੋਏ, ਕੁਝ ਅਧਿਕਾਰ ਸਾਂਝੇ ਆ, ਸਮਵਰਤੀ ਸੂਚੀ ਕਹਿੰਦੇ ਉਹਨੂੰ, ਉਹ ਸਮਵਰਤੀ ਸੂਚੀ 'ਚ ਹੈ। ਕੇਂਦਰ ਕੀ ਕਰ ਰਿਹਾ? ਆਪਣੇ ਤਾਂ ਵਰਤਣੇ ਹੀ ਵਰਤਣੇ ਆ, ਸਮਵਰਤੀ ਸੂਚੀ ਵਾਲਿਆਂ 'ਚ ਵੀ ਦਖਲ ਦੇ ਰਿਹਾ ਔਰ ਜਿਹੜੇ ਸੂਬਾ ਸਰਕਾਰਾਂ ਦੇ ਆਜ਼ਾਦ ਅਧਿਕਾਰ ਹੈ ਉਹਨਾਂ ਦੇ ਵਿੱਚ ਵੀ ਮਤਲਬ ਸਿੱਧਾ ਦਖਲ ਦੇ ਰਿਹਾ, ਜਾਂ ਤਾਂ ਉਹਨਾਂ ਅਧਿਕਾਰਾਂ ਨੂੰ ਖੋਹ ਕੇ ਕੇਂਦਰ ਕੋਲ ਹੀ ਕਰ ਰਿਹਾ। ਕਿ ਕਾਨੂੰਨ ਜਿੱਦਾਂ ਬਿਜਲੀ ਦਾ ਸੀਗਾ, ਬਿਜਲੀ ਦਾ ਪਹਿਲਾਂ ਸੂਬਾ ਸਰਕਾਰਾਂ ਕਾਨੂੰਨ ਬਣਾਉਂਦੀਆਂ ਸੀਗੀਆਂ, ਆ ਬਿਜਲੀ ਐਕਟ ਪਾਸ ਕਰਕੇ ਸੂਬਿਆਂ ਕੋਲੋਂ ਕਾਨੂੰਨ ਬਣਾਉਣ ਦਾ ਉਹਦੇ ਤੇ ਅਧਿਕਾਰ ਖੋਹ ਲਿਆ। ਇੱਦਾਂ ਹੀ ਹੋਰ ਜਿਹੜੇ ਵਿਸ਼ੇ ਹੈ ਉਹਨਾਂ ਦੇ ਉੱਤੇ ਵੀ ਕੇਂਦਰ ਸਰਕਾਰ ਜਿਹੜਾ ਉਹ